ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਜਣੇ ਕਿੱਦਾਂ, ਠੀਕ ਠਾਕ ਹੋ? ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਆਂਗੇ ਸ਼ਰਟ ਦੀ ਕਟਿੰਗ ਦੀ, ਤੇ ਇਹ ਆਪਾਂ ਬਣਾਈ ਹੈ ਲੌਂਗ ਵੀਡੀਓ, ਤੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ end tak. ਤੇ ਇਹਦੇ ਵਿੱਚ ਆਪਾਂ ਦੱਸਾਂਗੇ ਕਿ ਕਟਿੰਗ ਕਿੱਦਾਂ ਕਰਨੀ ਹੈ ਸ਼ਰਟ ਦੀ ਸਾਰੀ, ਤੁਹਾਨੂੰ ਪ੍ਰੋਪਰ ਆਪਾਂ ਦੱਸਦੇ ਹਾਂ ਕਿੰਨੇ ਮੀਟਰ ਕੱਪੜਾ ਲਿਆ, ਕਿੰਨੇ ਮੀਟਰ ਕੱਪੜੇ ਦੇ ਵਿੱਚ ਆਪਾਂ ਇਹ ਕਟਿੰਗ ਕਰਨ ਲੱਗੇ ਹੈਗੇ। ਤੇ ਆਓ ਫਿਰ ਤੁਹਾਨੂੰ ਦੱਸਦੇ ਹਾਂ ਆਪਾਂ। ਇਹ ਆਪਾਂ ਲਿਆ ਹੈਗਾ ਵੱਡੇ ਪਣੇ ਦਾ, ਇੱਕ ਪਝੱਤਰ ਦੀ ਕਟਿੰਗ ਹੈਗੀ, ਤੇ ਇਹਨੂੰ ਇਸ ਤਰੀਕੇ ਨਾਲ ਆਪਾਂ ਐਦਾਂ ਕਰਕੇ ਡਬਲ ਫੋਲਡ ਕਰ ਲਿਆ ਹੈਗਾ, ਕੰਨੀਆਂ ਇੱਕ ਸਾਈਡ ਤੇ ਕਰਕੇ, ਤੇ ਇਸ ਤਰੀਕੇ ਨਾਲ ਆਪਾਂ ਡਬਲ ਫੋਲਡ ਕਰਕੇ ਹੁਣ ਇਹਦੀ ਆਪਾਂ ਕਰਾਂਗੇ ਲੈਂਥ ਚੈੱਕ। ਆਪਾਂ ਨੂੰ ਜਿਹੜੀ ਲੈਂਥ ਆ ਉਹ ਚਾਹੀਦੀ ਆ ਅਠੱਤੀ। ਅਠੱਤੀ ਤੋਂ ਬਾਅਦ ਆਪਾਂ ਲਵਾਂਗੇ ਚਾਰ ਇੰਚ ਐਕਸਟਰਾ, ਅਠੱਤੀ, ਨੌਂ, ਚਾਲੀ, ਇਕਤਾਲੀ, ਬਤਾਲੀ, ਬਿਆਲੀ ਇੰਚ ਆਪਾਂ ਲਵਾਂਗੇ, ਸਾਢੇ ਬਿਆਲੀ ਇੰਚ ਲੈਂਥ ਲਵਾਂਗੇ ਇਹਦੀ। ਤੇ ਇਸੇ ਤਰੀਕੇ ਨਾਲ ਇਧਰੋਂ ਨਿਸ਼ਾਨ ਲਗਾ ਲੈਣਾ ਹੈਗਾ, ਇਧਰੋਂ ਵੀ ਬਿਆਲੀ ਇੰਚ ਤੇ ਆਪਾਂ ਲਾਵਾਂਗੇ। ਬਿਆਲੀ ਇੰਚ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਕੀ ਕਰਨਾ ਹੈਗਾ, ਇਸ ਤਰੀਕੇ ਨਾਲ ਇਸ ਤਰੀਕੇ ਨਾਲ ਰੱਖਾਂਗੇ ਤੇ ਇਹਦਾ ਨਾਪਾਂਗੇ ਘੇਰਾ। ਘੇਰਾ ਆਪਾਂ ਇੱਧਰਲੀ ਸਾਈਡ ਤੋਂ ਨਾਪਾਂਗੇ, ਇੱਧਰੋਂ ਜਿਹੜਾ ਆਪਣੇ ਨਾਲ ਸਾਂਝਾ ਕੱਪੜਾ ਲਵੇਗਾ ਉਹ ਆਪਾਂ ਲਾ ਲਾਂਗੇ, ਤੇ ਇੱਧਰਲੀ ਸਾਈਡ ਤੋਂ ਆਪਾਂ ਨੂੰ ਜਿੰਨਾ ਘੇਰਾ ਚਾਹੀਦਾ ਉਨਾ ਰੱਖਾਂਗੇ। ਆਪਾਂ ਨੂੰ ਇਹਦਾ ਘੇਰਾ ਚਾਹੀਦਾ ਹੈਗਾ ਅਠਾਰਾਂ ਇੰਚ ਤਿਆਰ, ਤੇ ਆਪਾਂ ਲਵਾਂਗੇ ਚਾਰ ਇੰਚ ਐਕਸਟਰਾ, ਕਿਉਂਕਿ ਆਪਾਂ ਦੋ ਦੋ ਇੰਚ ਲਵਾਂਗੇ। ਆਪਾਂ ਇਹਦੇ ਅੰਦਰ ਲਾਉਣੀ ਹੈਗੀ ਗੁੰਮ ਵਾਲੀ ਲੈਸ ਚਾਕਾਂ ਦੇ ਵਿੱਚ, ਤੇ ਆਪਾਂ ਲਵਾਂਗੇ ਬਾਈ ਇੰਚ। ਅਠਾਰਾਂ ਇੰਚ ਘੇਰਾ ਤਿਆਰ ਹੈ ਤੇ ਆਪਾਂ ਬਾਈ ਇੰਚ ਲਵਾਂਗੇ। ਤੁਸੀਂ ਲੈਣਾ ਹੈਗਾ ਹਿੱਪ ਦੇ ਅਕੋਰਡਿੰਗ, ਕਿਉਂਕਿ ਹਿੱਪ ਹਮੇਸ਼ਾ ਜਦੋਂ ਵੀ ਤੁਸੀਂ ਕਟਿੰਗ ਕਰਨੀ ਹੈ ਤਾਂ ਤੁਸੀਂ ਹਿੱਪ ਚੈੱਕ ਕਰਕੇ ਕਟਿੰਗ ਕਰਨੀ ਹੈ ਕਿ ਸੂਟ ਦੀ ਹਿੱਪ ਕਿੰਨੀ ਹੈ। ਹਿੱਪ ਤੇ ਜਦੋਂ ਲਾਉਂਗੇ, ਕਿਉਂਕਿ ਘੇਰਾ ਥੋੜਾ ਜਿਹਾ ਅੱਧਾ ਇੰਚ ਘੱਟ ਹੁੰਦਾ, ਕਈਆਂ ਦੇ ਬਰਾਬਰ ਪਾਉਂਦੇ ਆ, ਕਈ ਘੱਟ ਪਾਉਂਦੇ ਆ। ਤੁਸੀਂ ਹਮੇਸ਼ਾ ਹਿੱਪ ਤੋਂ ਨਾਪ ਚੱਪਣਾ ਚੱਕਣਾ ਹੈਗਾ ਕਿ ਹਿੱਪ ਦਾ ਨਾਪ ਕਿੰਨਾ ਹੈਗਾ, ਤੇ ਉਸ ਤਰੀਕੇ ਨਾਲ ਤੁਸੀਂ ਨਿਸ਼ਾਨ ਲਗਾਉਣਾ। ਹੁਣ ਆਪਾਂ ਇਹਦੀ ਹਿੱਪ ਨਾਪੀ ਹੈ, ਹਿੱਪ ਤੋਂ ਆਪਾਂ ਚਾਰ ਇੰਚ ਐਕਸਟਰਾ ਲੈ ਕੇ ਆਪਾਂ ਬਾਈ ਇੰਚ ਤੇ ਨਿਸ਼ਾਨ ਲਗਾ ਲਿਆ ਇਹਦਾ। ਬਾਈ ਇੰਚ ਤੇ ਨਿਸ਼ਾਨ ਲਗਾਉਣ ਤੋਂ ਬਾਅਦ ਇਸ ਤਰੀਕੇ ਨਾਲ ਆਪਾਂ end tak ਇਹਨੂੰ ਕੱਪੜੇ ਨੂੰ ਲਾ ਲਾਂਗੇ। ਦਾ ਨਿਸ਼ਾਨ ਲਗਾਉਣਾ ਹੈਗਾ, ਪਹਿਲੋਂ ਕੰਨੀਆਂ ਤੇ ਨਿਸ਼ਾਨ ਲਗਾ ਕੇ ਤੇ ਵਿਚਾਲਿਓਂ ਵੀ ਲਾ ਲੈਣਾ ਹੈਗਾ। ਜੇਕਰ ਤੁਹਾਡਾ ਕੱਪੜਾ ਕੱਪੜਾ ਜਾਂਦਾ, ਉਹਨੂੰ ਨੀਚੇ ਦੀ ਸਾਈਡ ਤੋਂ ਕੱਢ ਕੇ ਤੇ ਜਿੰਨਾ ਉੱਪਰੋਂ ਆਏਗਾ ਉਹ ਵਾਲਾ ਚੱਕਣਾ, ਕਿਉਂਕਿ ਕਾਟਨ ਦੇ ਵਿੱਚ ਥੋੜੀ ਬਹੁਤੀ ਆਪਾਂ ਨੂੰ ਪਤਾ ਕਾਣੋ ਹੁੰਦੀ ਆ, ਹਨਾ। ਇੱਥੋਂ ਸੈਂਟਰ ਚੋਂ ਵੀ ਆਪਾਂ ਬਿਆਲੀ ਤੇ ਹੀ ਨਿਸ਼ਾਨ ਲਾਵਾਂਗੇ ਇਹਦਾ, ਤੇ ਫਿਰ ਇਹਨੂੰ ਆਪਾਂ ਇਸ ਤਰੀਕੇ ਨਾਲ ਨਾਲ ਮਿਲਾ ਲਾਂਗੇ ਸਕੇਲ ਨਾਲ। ਜੇਕਰ ਤੁਹਾਡੇ ਕੋਲੇ ਸਕੇਲ ਨਹੀਂ ਹੈਗਾ ਤੇ ਤੁਸੀਂ ਐਂਚੀ ਟੇਪ ਨਾਲ ਵੀ ਲਾ ਸਕਦੇ ਹੋ। ਇਸ ਤਰੀਕੇ ਨਾਲ ਇਹਨੂੰ ਆਪਾਂ ਇੱਥੋਂ ਤੱਕ ਲਗਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੀ ਕਟਿੰਗ ਕਰ ਲਾ ਲਾਂਗੇ। ਬਿਆਲੀ ਇੰਚ ਦੀ ਕਟਿੰਗ ਨਿਸ਼ਾਨ ਲਗਾਇਆ ਸੀ, ਉਹਦੀ ਕਟਿੰਗ ਕਰਾਂਗੇ ਆਪਾਂ, ਉਹਨੂੰ ਕੱਟ ਕਰਕੇ ਸ਼ਰਟ ਦਾ ਲਾ ਲਾਂਗੇ। ਓਕੇ, ਤੇ ਉਸ ਤੋਂ ਬਾਅਦ ਆਪਾਂ ਲਾਵਾਂਗੇ, ਜਿਵੇਂ ਨੀਚੇ ਤੋਂ ਘੇਰੇ ਦਾ ਨਿਸ਼ਾਨ ਲਗਾਇਆ ਸੀ, ਉੱਪਰੋਂ ਵੀ ਆਪਾਂ ਇਦਾਂ ਹੀ ਘੇਰੇ ਦਾ ਨਿਸ਼ਾਨ ਲਗਾਵਾਂਗੇ ਬਾਈ ਇੰਚ ਤੇ। ਤੁਸੀਂ ਅੱਧਾ ਇੰਚ ਪੂਰਾ ਵੱਧ ਹੀ ਲਗਾਉਣਾ ਹੈਗਾ ਥੋੜਾ ਜਿਹਾ, ਕਿਉਂਕਿ ਕਈ ਵਾਰੀ ਕੱਪੜੇ ਦੇ ਵਿੱਚ ਕਾਣੋ ਹੁੰਦੀ ਹੈ, ਉਹਦੀ ਪ੍ਰੋਬਲਮ ਕਰਕੇ ਕਈ ਵਾਰ ਕੀ ਹੁੰਦਾ ਹੈਗਾ ਕਿ ਕੱਪੜੇ ਦਾ ਥੋੜਾ ਬਹੁਤਾ ਉਨੀ ਇੱਕੀ ਫਰਕ ਰਹਿ ਜਾਂਦਾ ਹਨਾ। ਤਾਂ ਕਰਕੇ ਹਮੇਸ਼ਾ ਜਦੋਂ ਵੀ ਤੁਸੀਂ ਲਗਾਉਣਾ ਹੈਗਾ ਨਿਸ਼ਾਨ ਤੇ ਵੱਧ ਹੀ ਲਗਾਉਣਾ ਅੱਧਾ ਇੰਚ। ਇਸ ਤਰੀਕੇ ਨਾਲ ਇਹਦੀ ਕਟਿੰਗ ਕਰਾਂਗੇ ਆਪਾਂ। ਹੁਣ ਇਹਨੂੰ ਵੀ ਆਪਾਂ ਸਾਈਡ ਤੋਂ ਲਾ ਲਾਂਗੇ, ਘੇਰੇ ਦਾ ਕੱਪੜਾ ਵੀ ਆਪਾਂ ਲਾ ਲਾਂਗੇ। ਦੋਨਾਂ ਨੂੰ ਬੈਕ ਤੇ ਫਰੰਟ ਆਪਾਂ ਲਾ ਲਿਆ ਹੈਗਾ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪੁੱਠੇ ਕਰਕੇ ਰੱਖਾਂਗੇ। ਤੇ ਇਹਨਾਂ ਨੂੰ ਜਦੋਂ ਵੀ ਤੁਸੀਂ ਰੱਖਣਾ ਹੈਗਾ ਤਾਂ ਅਲੱਗ-ਅਲੱਗ ਹੀ ਰੱਖਣਾ। ਜਿੱਦਾਂ ਆਪਾਂ ਬੈਕ ਫਰੰਟ ਦੋਨੋਂ ਲਾਏ ਹੋਏ ਹੈਗੇ, ਹੁਣ ਇਹਨਾਂ ਨੂੰ ਕੀ ਕਰਨਾ ਆਪਾਂ ਇਸ ਤਰੀਕੇ ਨਾਲ ਉਲਟਾ ਕਰ ਲੈਣਾ ਹੈਗਾ। ਇੱਕ ਨੂੰ ਇੱਧਰ ਤਹਿ ਕਰ ਲੈਣਾ ਹੈਗਾ ਤੇ ਇਸੇ ਨਾਲ ਤਰੀਕੇ ਨਾਲ ਦੂਸਰੇ ਨੂੰ ਇਸ ਤਰੀਕੇ ਨਾਲ ਕਰ ਲੈਣਾ। ਇਹਦੇ ਨਾਲ ਕੀ ਹੁੰਦਾ ਕਿ ਜਦੋਂ ਆਪਾਂ ਫਰੰਟ ਵਾਲੀ ਬੈਕ ਵਾਲੀ ਕਾਟ ਪਾਉਣੇ ਆ ਤੇ ਫਿਰ ਆਪਾਂ ਨੂੰ ਸੌਖਾ ਰਹਿੰਦਾ। ਤੁਸੀਂ ਦੋਵਾਂ ਨੂੰ ਅਲੱਗ-ਅਲੱਗ ਰੱਖਣਾ ਹੈਗਾ ਐਦਾਂ ਕਰਕੇ। ਇਹ ਬੈਕ ਵਾਲਾ ਪਾਰਟ ਹੋ ਗਿਆ ਤੇ ਇਹ ਫਰੰਟ ਵਾਲਾ ਹੋ ਗਿਆ। ਜੇਕਰ ਤੁਹਾਡੇ ਕੱਪੜੇ ਦੇ ਵਿੱਚ ਤੁਹਾਨੂੰ ਕੋਈ ਕਾਣੋ ਵਗੈਰਾ ਲੱਗਦੀ ਹੈ ਤਾਂ ਤੁਸੀਂ ਇਹਨੂੰ ਉੱਪਰ ਨੂੰ ਕੱਢ ਦਿਓ, ਉੱਪਰ ਵਾਲੀ ਸਾਈਡ, ਕਿਉਂਕਿ ਕਾਟਾਂ ਦੇ ਵਿੱਚ ਚਲੀ ਜਾਂਦੀ ਹੈ, ਤੁਸੀਂ ਉੱਪਰ ਨੂੰ ਕੱਢ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਇਹਨੂੰ ਰੱਖ ਲੈਣਾ ਹੈਗਾ ਡਬਲ ਫੋਲਡ ਕਰਕੇ। ਦੇਖੋ ਤੁਸੀਂ ਐਦਾਂ ਰੱਖ ਲਿਆ ਆਪਾਂ। ਹੁਣ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਲਗਾਵਾਂਗੇ ਤੀਰੇ ਦਾ ਨਿਸ਼ਾਨ। ਮੇਰੀਆਂ ਬਹੁਤ ਸਾਰੀਆਂ ਭੈਣਾਂ ਦੀਆਂ ਆਉਂਦੀ ਆ ਕੰਪਲੇਨ ਆਉਂਦੀ ਆ ਕਿ ਸਾਡਾ ਨਾ ਗਲਾ ਜਿਹੜਾ ਬੈਕ ਵਾਲਾ ਹੁੰਦਾ ਉਹ ਪਿੱਛੇ ਨੂੰ ਜਾਂਦਾ ਹੈਗਾ, ਤੇ ਉਹ ਆਪਾਂ ਅੱਜ ਤੁਹਾਨੂੰ ਕਾਟ ਪਾਉਣੀ ਦੱਸਾਂਗੇ ਕਿ ਤੁਸੀਂ ਕਿੱਦਾਂ ਕਾਟ ਪਾਉਣੀ ਹੈ ਕਿ ਬੈਕ ਤੁਹਾਡਾ ਨੈਕ ਜਿਹੜਾ ਫਰੰਟ ਵਾਲਾ ਉਹ ਪਿੱਛੇ ਨੂੰ ਨਾ ਜਾਵੇ। ਤੇ ਆਓ ਆਪਾਂ ਹੁਣ ਲਗਾਉਣੇ ਆ ਤੀਰੇ ਦਾ ਨਿਸ਼ਾਨ। ਤੀਰਾ ਇਹਨਾਂ ਦਾ ਹੈਗਾ ਹੈਗਾ ਬਾਰਾਂ ਇੰਚ ਤਿਆਰ, ਤੇ ਆਪਾਂ ਲਗਾਵਾਂਗੇ ਤੇਰਾਂ ਇੰਚ ਤੇ। ਆਪਾਂ ਸਾਢੇ ਛੇ ਤੇ ਨਿਸ਼ਾਨ ਲਗਾਵਾਂਗੇ ਕਿਉਂਕਿ ਆਪਾਂ ਅੱਧਾ ਅੱਧਾ ਇੰਚ ਸੀਨਾ ਦਾ ਵੀ ਲੈਣਾ ਹੈਗਾ। ਉੱਪਰੋਂ ਆਪਾਂ ਜੇਕਰ ਆਹ ਵਾਲੀ ਚੀਜ਼ ਤੋਂ ਆਪਾਂ ਲਗਾਇਆ ਹੈਗਾ ਤੇਰਾਂ ਇੰਚ ਤੇ ਸਾਢੇ ਛੇ ਤੇ, ਤੇ ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਇੱਧਰ ਨੂੰ ਲਗਾਵਾਂਗੇ ਸਾਢੇ ਸੱਤ ਤੇ।
ਇੱਥੇ, ਠੀਕ ਹੈ, ਸਾਢੇ ਸੱਤ ਤੇ ਲਗਾਵਾਂਗੇ। ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਜਿਹੜਾ ਤੇਰਾਂ ਤੇ ਲਗਾਇਆ ਸੀਗਾ ਸਾਢੇ ਛੇ ਤੇ, ਤੇ ਹੁਣ ਇੱਥੋਂ ਆਪਾਂ ਅੱਧਾ ਇੰਚ ਘਟਾ ਦਾਂਗੇ। ਇਹਨੂੰ ਅੰਦਰ ਨੂੰ ਲਗਾਉਣਾ ਹੈਗਾ, ਇਹਦਾ ਨਿਸ਼ਾਨ ਇੱਥੇ ਆਏਗਾ ਇਸ ਤਰੀਕੇ ਨਾਲ। ਓਕੇ, ਇਹ ਜਿਹੜੀ ਕਾਟ ਹੈਗੀ ਇਹ ਆਪਾਂ ਪਹਿਲੋਂ ਹੀ ਮਤਲਬ ਕਿ ਅੰਦਰ ਨੂੰ ਪਾਉਣੀ ਹੈ, ਇਹ ਇਸ ਤਰੀਕੇ ਨਾਲ ਇਧਰੋਂ ਇਹਨੂੰ ਮਿਲਾ ਦੇਣਾ, ਠੀਕ ਹੈ। ਹੁਣ ਆਪਾਂ ਇਹਦਾ ਨਾਪ ਕਰਾਂਗੇ ਫਿਟਿੰਗ। ਫਿਟਿੰਗ ਜਿਹੜੀ ਇਹਨਾਂ ਦੀ ਹੈਗੀ ਆ ਉਹ ਹੈਗੀ ਆ ਅਠਾਰਾਂ ਇੰਚ, ਅਠਾਰਾਂ ਇੰਚ ਫਿਟਿੰਗ ਹੈਗੀ, ਕਿਉਂਕਿ ਇਹ ਗੁੜੀਆ ਦਾ ਸੂਟ ਹੈਗੀ ਤੇ ਉਹ ਤੁਹਾਨੂੰ ਪਤਾ ਬੱਚੇ ਅੱਜ ਕੱਲ੍ਹ ਲੂਜ਼ ਨਹੀਂ ਪਾਉਂਦੇ। ਸੌਰੀ, ਅਠਾਰਾਂ ਨਹੀਂ ਗੀ, ਪੰਦਰਾਂ ਇੰਚ ਹੈਗੀ, ਮਿਸਟੇਕ ਹੋ ਗਈ ਸੀ, ਪੰਦਰਾਂ ਇੰਚ ਹੈ। ਤੇ ਆਪਾਂ ਲਗਾਵਾਂਗੇ ਸਾਢੇ ਸੱਤ ਤੇ ਨਿਸ਼ਾਨ, ਠੀਕ ਹੈ। ਇਹ ਆਪਾਂ ਸਾਢੇ ਸੱਤ ਤੇ ਲਗਾ ਲਿਆ। ਇਸ ਤੋਂ ਨੀਚੇ ਲਗਾਵਾਂਗੇ ਕਮਰ ਦਾ ਨਿਸ਼ਾਨ। ਜਿਹੜਾ ਕਮਰ ਦਾ ਨਿਸ਼ਾਨ ਹੈਗਾ ਉਹ ਆਪਾਂ ਲਾਉਣਾ ਹੈਗਾ ਸਾਢੇ ਛੇ ਤੇ, ਸਾਢੇ ਛੇ ਇੰਚ ਤੇ ਲਗਾਓ ਤੇ ਅੱਧਾ ਇੰਚ ਉੱਪਰ ਚਲਿਆ ਜਾਊਗਾ ਤੇ ਛੇ ਇੰਚ ਰਹਿ ਜਾਏਗਾ। ਹੁਣ ਇਹਨਾਂ ਦੀ ਕਮਰ ਜਿਹੜੀ ਹੈਗੀ ਆ ਉਹ ਹੈਗੀ ਆ ਚੌਦਾਂ ਇੰਚ ਤੇ ਆਪਾਂ ਲਾਵਾਂਗੇ ਸੱਤ ਇੰਚ, ਠੀਕ ਹੈ, ਇਹ ਵਾਲਾ। ਤੇ ਉਸ ਤੋਂ ਬਾਅਦ ਕੀ ਕਰਨਾ ਹੈਗਾ, ਆਪਾਂ ਲਾਉਣਾ ਹੈਗਾ ਸਾਈਡ ਸੀਨ। ਜਿਹੜੀ ਆਹ ਵਾਲੀ ਸਾਈਡ ਸੀਨ ਹੁੰਦੀ ਹੈ ਇਹਦਾ ਲਗਾਉਣਾ ਹੈ। ਜੇਕਰ ਇਹ ਸਾਈਡ ਸੀਨ ਤੇਰਾਂ ਇੰਚ ਹੈਗੀ ਤੇ ਆਪਾਂ ਨਿਸ਼ਾਨ ਲਗਾਉਣਾ ਚੌਦਾਂ ਇੰਚ ਤੇ, ਤੇ ਜੇਕਰ ਇਹ ਚੌਦਾਂ ਇੰਚ ਹੈ ਤੇ ਆਪਾਂ ਲਾਵਾਂਗੇ ਹੁਣ ਪੰਦਰਾਂ ਇੰਚ ਤੇ। ਓਕੇ, ਪੰਦਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ ਆਪਾਂ, ਕਿਉਂਕਿ ਇੱਕ ਇੰਚ ਆਪਾਂ ਐਕਸਟਰਾ ਲੈਣਾ। ਜਦੋਂ ਵੀ ਤੁਸੀਂ ਹਿੱਪ ਦਾ ਨਿਸ਼ਾਨ ਲਗਾਉਣਾ ਹੈ ਐਂਡ ਵਾਲਾ, ਤਾਂ ਤੁਸੀਂ ਸਾਈਡ ਸੀਨ ਜ਼ਰੂਰ ਚੈੱਕ ਕਰਨੀ ਹੈ ਕਿ ਆਹ ਵਾਲੀ ਜਗ੍ਹਾ ਤੋਂ ਲੈ ਕੇ ਆਹ ਵਾਲਾ ਕਿੰਨਾ ਮਾਰਜਨ ਹੈਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜੇਕਰ ਚੌਦਾਂ ਇੰਚ ਤਿਆਰ ਹੁੰਦੀ ਹੈ ਤੇ ਆਪਾਂ ਪੰਦਰਾਂ ਤੇ, ਕਿੰਨੀ ਵੀ ਤੁਹਾਡੀ ਸਾਈਡ ਸੀਨ ਰੈਡੀ ਹੁੰਦੀ ਹੈ ਤੁਸੀਂ ਇੱਕ ਇੰਚ ਐਕਸਟਰਾ ਲੈ ਕੇ ਚੱਲਣਾ ਹੈਗਾ। ਹੁਣ ਆਪਾਂ ਇਹਦਾ ਲਾਵਾਂਗੇ, ਇਹਨਾਂ ਦੀ ਹਿੱਪ ਹੈਗੀ ਆ ਅਠਾਰਾਂ ਇੰਚ ਤਿਆਰ ਹੈਗੀ, ਅਠਾਰਾਂ ਇੰਚ ਤੇ, ਠੀਕ ਹੈ। ਹੁਣ ਇਹਨਾਂ ਨੂੰ ਨਿਸ਼ਾਨਾਂ ਨੂੰ ਆਪਾਂ ਮਿਲਾ ਦਾਂਗੇ, ਇਸ ਤਰੀਕੇ ਨਾਲ ਮਿਲਾਵਾਂਗੇ ਇਹਨਾਂ ਨੂੰ। ਤੇ ਉਸ ਤੋਂ ਬਾਅਦ ਆਪਾਂ ਲਾਵਾਂਗੇ ਸਿੱਧਾ ਮੋਢੇ ਦਾ ਨਿਸ਼ਾਨ। ਮੋਢੇ ਦਾ ਨਿਸ਼ਾਨ ਜਿਹੜਾ ਤੁਸੀਂ ਲਾਉਣਾ, ਤਾਂ ਅਸੀਂ ਤਾਂ ਵੈਸੇ ਇਸ ਤਰੀਕੇ ਨਾਲ ਇੱਕ ਵਾਰੀ ਲਾ ਲਈਦਾ ਹੈਗਾ। ਫਿਰ ਉਸ ਤੋਂ ਬਾਅਦ ਜਿਹੜੀ ਕਾਟ ਹੁੰਦੀ ਆ ਉਹ ਆਪਣੇ ਆਪ ਹੀ ਸ਼ੇਪ ਪਾ ਲਈਦੀ ਹੈ ਐਦਾਂ ਕਰਕੇ, ਇਸ ਤਰੀਕੇ ਨਾਲ। ਇਹ ਆਪਾਂ ਪਾਵਾਂਗੇ, ਜਿਹੜੀ ਬੈਕ ਵਾਲੀ ਹੈਗੀ ਉਹ ਆਪਾਂ ਪਾਵਾਂਗੇ ਦੋ ਇੰਚ ਤੇ, ਤੇ ਜਿਹੜੀ ਆਪਣੀ ਫਰੰਟ ਵਾਲੀ ਹੈਗੀ ਉਹ ਆਪਾਂ ਅੱਧਾ ਇੰਚ ਘਟਾ ਕੇ ਪਾਵਾਂਗੇ ਸਵਾ ਕੁ ਇੰਚ ਤੇ, ਠੀਕ ਹੈ। ਉਹ ਆਪਾਂ ਇਸ ਤਰੀਕੇ ਨਾਲ ਪਾਵਾਂਗੇ।
ਇਹਨਾਂ ਦਾ ਨੌਂ ਇੰਚ ਮੋਢਾ ਤਿਆਰ ਹੋਏਗਾ, ਇਸ ਤਰੀਕੇ ਨਾਲ ਆਪਾਂ ਪਾਵਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇਹ ਆਪਾਂ ਸ਼ਰਟ ਦੀ ਕੀਤੀ ਹੈਗੀ ਕਟਿੰਗ। ਤੇ ਜੇਕਰ ਤੁਹਾਨੂੰ ਕਿਤੇ ਵੀ ਕਨਫਿਊਜ਼ਿੰਗ ਲੱਗੀ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜੇਕਰ ਕਿਸੇ ਨੇ ਪਲੇਟ ਪਾਉਣੇ ਹੋਣ ਤੇ ਪਲੇਟ ਦਾ ਨਿਸ਼ਾਨ ਆਪਾਂ ਕਿੱਦਾਂ ਲਗਾਉਣਾ ਹੈਗਾ, ਪਲੇਟਸ ਦਾ ਆਪਾਂ ਨਿਸ਼ਾਨ ਓਨਲੀ, ਕਿਉਂਕਿ ਤੁਹਾਨੂੰ ਪਤਾ ਹੈ ਬੱਚੇ ਦੇ ਕੱਲੀਆਂ ਫਰੰਟ ਵਾਲੀਆਂ ਪਲੇਟਸ ਪੈਂਦੀਆਂ ਹੁੰਦੀਆਂ ਹਨਾ, ਤੇ ਆਪਾਂ ਉੱਪਰੋਂ ਲਗਾਵਾਂਗੇ ਇਹਨਾਂ ਦੇ ਦਸ ਇੰਚ ਤੇ ਪਲੇਟ ਪਾਵਾਂਗੇ ਤੇ ਆਪਾਂ ਲਵਾਂਗੇ ਸਾਢੇ ਦਸ ਇੰਚ ਤੇ। ਸਾਢੇ ਦਸ ਇੰਚ ਤੇ ਨਿਸ਼ਾਨ ਲਗਾ ਕੇ ਤੇ ਆਪਾਂ ਸਾਢੇ ਛੇ ਇੰਚ ਦਾ ਪਲੇਟ ਭਰਾਂਗੇ ਇਹਨਾਂ ਦੇ। ਬਸ ਓਨਲੀ ਬੈਕ ਦਾ ਤੇ ਫਰੰਟ ਦਾ ਆਪਾਂ ਪਲੇਟ ਪਾਉਣੇ ਆ। ਸਾਢੇ ਛੇ ਇੰਚ ਦਾ ਪਲੇਟ ਪਾ ਦਿਓ ਤੁਸੀਂ, ਤੇ ਸਾਈਡ ਵਾਲੇ ਪੈਂਦੇ ਨਹੀਂਗੇ, ਤੇ ਬਸ ਤੁਸੀਂ ਇਸ ਤਰੀਕੇ ਨਾਲ ਪਾ ਸਕਦੇ ਹੋ। ਬਾਕੀ ਜਿਹੜੀ ਤੁਸੀਂ ਕਟਿੰਗ ਕਰਨੀ ਹੈਗੀ ਉਹ ਕਿੱਦਾਂ ਕਰਦੇ ਆ ਆਪਾਂ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈਗੀ। ਕਈ ਕੀ ਕਰਦੇ ਹੈਗੇ, ਇੱਥੋਂ ਚਾ ਪਹਿਲੋਂ ਆਪਾਂ ਸਭ ਤੋਂ ਪਹਿਲਾਂ ਆਹ ਵਾਲਾ ਨਿਸ਼ਾਨ ਲਗਾਉਣਾ, ਓਕੇ। ਇੱਥੇ ਕੱਟ ਲਾ ਲੈਣਾ ਇਸ ਤਰੀਕੇ ਨਾਲ ਕਿ ਇਹ ਸਾਂਝਾ ਇੱਥੋਂ, ਠੀਕ ਹੈ। ਇਸ ਤਰੀਕੇ ਨਾਲ ਕੱਟ ਲਗਾ ਕੇ ਫਿਰ ਉਸ ਤੋਂ ਬਾਅਦ ਇੱਥੋਂ ਦੋ ਇੰਚ ਛੱਡ ਕੇ ਤਿਰਛੀ ਪਾਉਣੀ ਆ ਆਪਾਂ ਇਸ ਤਰੀਕੇ ਨਾਲ। ਘੱਟ ਤੋਂ ਘੱਟ ਤੁਹਾਡਾ ਦੋ ਇੰਚ ਦਾ ਵਿੱਚ ਕੱਪੜਾ ਹੋਣਾ ਚਾਹੀਦਾ ਹੈ। ਇਸ ਤਰੀਕੇ ਨਾਲ ਪਾਵਾਂਗੇ। ਉਸ ਤੋਂ ਬਾਅਦ ਆਪਾਂ ਇਦਾਂ ਕਰਕੇ ਇਹਦੀ ਸ਼ੇਪ ਦੇ ਦਾਂਗੇ, ਠੀਕ ਹੈ। ਇਹ ਆਪਾਂ ਇਸ ਤਰੀਕੇ ਨਾਲ ਸ਼ੇਪ ਪਾਈ ਹੈ ਨੈਕ, ਕਿਉਂਕਿ ਜਿਹੜੀ ਬਾਜੂ ਹੈਗੀ ਉਹ ਆਪਾਂ ਜਦੋਂ ਇਹਦੀ ਫਿਟਿੰਗ ਕੱਢਾਂਗੇ ਉਸ ਤੋਂ ਬਾਅਦ ਫੇਰ ਇੱਕ ਵਾਰੀ ਕਾਟ ਪਵੇਗੀ। ਜਿਹੜੀ ਇਹ ਵਾਲੀ ਕਾਟ ਆ ਉਸ ਤੋਂ ਬਾਅਦ ਫੇਰ ਪਵੇਗੀ, ਤੇ ਉਸ ਤੋਂ ਬਾਅਦ ਜਿਹੜੀ ਇਹ ਆ ਇਦਾਂ ਦੀ ਕਾਟ ਹੈਗੀ, ਕਿਉਂਕਿ ਜਦੋਂ ਆਪਾਂ ਕੋਈ ਵੀ ਆ ਫਿਟਿੰਗ ਵਗੈਰਾ ਕਰਦੇ ਆ ਜਾਂ ਨੈਕ ਅਟੈਚ ਕਰਦੇ ਆ, ਉੱਪਰੋਂ ਸੀਨ ਲਗਾਉਣੇ ਆ, ਤੇ ਆਟੋਮੈਟਿਕ ਜਿਹੜਾ ਕੱਪੜਾ ਹੁੰਦਾ ਬੈਕ ਵਾਲਾ ਉਹ ਵੱਧ ਜਾਂਦਾ ਹੁੰਦਾ ਹੈਗਾ। ਉਹਦੇ ਵਾਸਤੇ ਮੈਂ ਤੁਹਾਨੂੰ ਦੱਸੀ ਹੈ ਕਿ ਇਹ ਬੈਕ ਵਾਲੀ ਇੱਕ ਵਾਰੀ ਫੇਰ ਪਵੇਗੀ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਇਹ ਵਾਲਾ ਨਿਸ਼ਾਨ ਲਗਾਉਣਾ ਹੈ। ਇਹ ਵਾਲਾ ਜਿਹੜਾ ਨਿਸ਼ਾਨ ਲਗਾਉਣਾ ਤੁਸੀਂ ਪਹਿਲਾਂ ਦੋਵਾਂ ਤੇ ਬਿਲਕੁਲ ਹਲਕਾ ਜਿਹਾ ਲਗਾ ਲੈਣਾ ਹੈਗਾ ਇਸ ਤਰੀਕੇ ਨਾਲ। ਹਲਕਾ ਜਿਹਾ ਲਗਾ ਕੇ ਇਹਨਾਂ ਦੀ ਇੱਥੋਂ ਕਟਿੰਗ ਕਰ ਦੇਣੀ ਹੈ, ਠੀਕ ਹੈ, ਓਕੇ। ਉਸ ਤੋਂ ਬਾਅਦ ਇਹਨੂੰ ਕੱਲੇ ਨੂੰ ਆਪਾਂ ਫਰੰਟ ਨੂੰ ਚੱਕ ਲੈਣਾ ਹੈਗਾ, ਠੀਕ ਹੈ। ਇਹ ਵਾਲਾ ਫਰੰਟ ਚੱਕ ਕੇ ਤੇ ਆਪਾਂ ਪਾਵਾਂਗੇ, ਇਹ ਬੈਕ ਹੈਗੀ, ਇਹ ਨੈਕ ਬਣਾਵਾਂਗੇ ਆਪਾਂ ਇਹਦੇ ਤੇ, ਤੇ ਆਹ ਫਰੰਟ ਹੋ ਗਿਆ, ਠੀਕ ਹੈ ਤੁਹਾਡਾ। ਹੁਣ ਆਪਾਂ ਬੈਕ ਨੂੰ ਪਿੱਛੇ ਕਰ ਦਾਂਗੇ ਤੇ ਕੱਲੀ ਫਰੰਟ ਲੈ ਲਾਂਗੇ। ਜਿਹੜਾ ਆਪਾਂ ਕੱਲਾ ਫਰੰਟ ਲਵਾਂਗੇ ਉਹਦੇ ਤੇ ਕੀ ਕਰਨਾ ਹੈਗਾ, ਆਪਾਂ ਇਸ ਤਰੀਕੇ ਨਾਲ ਇਧਰਲੀ ਸਾਈਡ ਤੋਂ ਸ਼ੇਪ ਦੀ ਕਾਟ ਪਾਉਣੀ ਹੈ ਇਸ ਤਰੀਕੇ ਨਾਲ, ਓਕੇ, ਉਹ ਆਪਾਂ ਕਾਟ ਨਹੀਂ ਪਾਈ ਸੀਗੀ, ਉਹ ਆਪਣੇ ਕੋਲੇ ਕਾਣੋਂ ਦੇ ਵਿੱਚ ਜਿਹੜਾ ਕੱਪੜਾ ਸੀ ਉਹ ਆਪਾਂ ਕਟਿੰਗ ਕਰਤਾ ਸੀਗਾ। ਤੁਸੀਂ ਜਿਹੜੀ ਕਾਟ ਪਾਉਣੀ ਆ ਉਹ ਇਸ ਤਰੀਕੇ ਨਾਲ ਪਾਉਣੀ ਹੈਗੀ, ਉੱਪਰੋਂ ਤਾਂਹ ਤੋਂ ਜਾਊਗੀ ਤੇ ਨੀਚੋਂ ਇਸ ਤਰੀਕੇ ਨਾਲ ਆਊਗੀ, ਠੀਕ ਹੈ। ਇਹ ਆਪਾਂ ਫਰੰਟ ਵਾਲੀ ਕਾਟ ਪਾਉਣ ਲੱਗੇ ਆ ਹੁਣ। ਇਹਦੇ ਨਾਲ ਕੀ ਹੁੰਦਾ, ਤੁਹਾਡਾ ਜਿਹੜਾ ਗਲਾ ਆਏਗਾ ਉਹ ਪਿੱਛੇ ਨੂੰ ਨਹੀਂ ਜਾਂਦਾਗਾ। ਇਹ ਕੱਲੀ ਅਸੀਂ ਵੈਸੇ ਫਰੰਟ ਤੇ ਹੀ ਪਾਉਣੇ ਆ, ਅਸੀਂ ਬੈਕ ਤੇ ਇਹ ਵਾਲੀ ਕਾਟ ਨਹੀਂ ਪਾਉਂਦੇਗੇ। ਤੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਹੁਣ ਆਪਾਂ ਕਰਾਂਗੇ ਬੈਕ ਵਾਲੇ ਗਲੇ ਦੀ ਕਟਿੰਗ। ਬੈਕ ਵਾਲਾ ਨੈਕ ਜਿਹੜਾ ਇਹਨਾਂ ਦਾ ਹੈਗਾ ਹੈਗਾ ਉਹ ਹੈਗਾ ਸਾਢੇ ਚਾਰ ਇੰਚ ਤਿਆਰ ਹੈਗਾ, ਤੇ ਆਪਾਂ ਪੰਜ ਇੰਚ ਤੇ ਨਿਸ਼ਾਨ ਲਗਾ ਲਾਂਗੇ ਕਿਉਂਕਿ ਅੱਧਾ ਇੰਚ ਉੱਪਰੋਂ ਚਲਿਆ ਜਾਣਾ, ਤੇ ਆਪਾਂ ਇਹਨਾਂ ਦਾ ਰੱਖਾਂਗੇ ਦੋ ਇੰਚ ਮਾਰਜਨ, ਸਿਰਫ ਦੋ ਇੰਚ ਹੀ ਰੱਖਾਂਗੇ ਆਪਾਂ। ਤੇ ਨੀਚੇ ਤੋਂ ਆਪਾਂ ਡੇਢ ਕਰ ਲਵਾਂਗੇ, ਠੀਕ ਹੈ। ਉੱਪਰੋਂ ਦੋ, ਸਵਾ ਦੋ ਕਰ ਲਓ, ਚਲੋ ਤੁਸੀਂ ਸਵਾ ਦੋ ਕਰਕੇ ਨੀਚੋਂ ਡੇਢ, ਡੇਢ ਪੌਣੇ ਦੋ ਕਰ ਸਕਦੇ ਹਾਂ ਆਪਾਂ, ਬਸ ਇਸ ਤੋਂ ਵੱਧ ਨਹੀਂ, ਕਿਉਂਕਿ ਜੇਕਰ ਤੁਸੀਂ ਜ਼ਿਆਦਾ ਪਾਓਗੇ ਤੇ ਫਿਰ ਆਪਣਾ ਜਿਹੜਾ ਨੈਕ ਹੈਗਾ ਉਹ ਜ਼ਿਆਦਾ ਬੱਚਿਆਂ ਨੂੰ ਚੌੜਾ ਬਣੇਗਾ ਤੇ ਸੋਹਣਾ ਨਹੀਂ ਲੱਗੂਗਾ, ਹਨਾ। ਤੇ ਹੁਣ ਇਹਨੂੰ ਕਰਾਂਗੇ ਆਪਾਂ ਹਲਕੀ ਜਿਹੀ ਸ਼ੇਪ ਦੇਵਾਂਗੇ। ਓਕੇ, ਇਸ ਤਰੀਕੇ ਨਾਲ ਹੁਣ ਇਹਨੂੰ ਆਪਾਂ ਕਟਿੰਗ ਕਰਾਂਗੇ। ਲਓ ਜੀ, ਆਪਣਾ ਬੈਕ ਨੈਕ ਦੇਖੋ, ਇਹ ਬੈਕ ਨੈਕ ਹੈ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਕੀ ਕਰਨਾ ਹੈਗਾ, ਇਹਨੂੰ ਬੈਕ ਨੂੰ ਸਾਈਡ ਤੇ ਕਰਕੇ ਓਨਲੀ ਫਰੰਟ ਤੇ ਜਿਹੜੀ ਆਪਾਂ ਮੋਢੇ ਦੀ ਕਾਟ ਪਾਉਣੀ ਆ ਉਹ ਪਾਵਾਂਗੇ। ਵੈਸੇ ਤਾਂ ਅਸੀਂ ਜ਼ਿਆਦਾਤਰ ਤਾਂ ਮੋਢੇ ਦੀ ਜਿਹੜੀ ਕਾਟ ਪਾਈ ਦੀ ਹੈਗੀ ਉਹ ਜਦੋਂ ਆਪਾਂ ਮੋਢਾ ਅਟੈਚ ਕਰੀਦਾ ਹੈਗਾ ਉਦੋਂ ਹੀ ਪਾਈ ਦੀ ਹੈ, ਪਰ ਮੈਂ ਵੀਡੀਓ ਦੇ ਕਾਰਨ ਮੈਂ ਤੁਹਾਨੂੰ ਪਹਿਲਾਂ ਹੀ ਪਾ ਕੇ ਦਿਖਾ ਦਿੰਨੀ ਆ ਮੋਢੇ ਦੀ ਕਾਟ। ਦੇਖੋ, ਜੇਕਰ ਤੁਹਾਨੂੰ ਜ਼ਰੂਰਤ ਲੱਗੇ ਕਿ ਮੋਢੇ ਦੀ ਕਾਟ ਹੋਰ ਪਊਗੀ ਤੇ ਤੁਸੀਂ ਉਦੋਂ ਜਦੋਂ ਆਪਾਂ ਪਵਾ ਕੇ ਦੇਖਣਾ ਹੈਗਾ ਕਿਸੇ ਵੀ ਕਸਟਮਰ ਨੂੰ ਸੂਟ, ਤੁਸੀਂ ਇੱਕ ਵਾਰੀ ਇਹਨਾਂ ਦੇ ਉੱਪਰੋਂ ਮਤਲਬ ਕਿ ਅਟੈਚ ਕਰਕੇ ਤੇ ਫਿਰ ਉਸ ਤੋਂ ਬਾਅਦ ਜਿਹੜੀ ਹੁੰਦੀ ਹੈਗੀ ਆਪਣੀ ਫਿਟਿੰਗ ਵਾਲੀ ਸੀਨ ਹੁੰਦੀ ਹੈ ਉਹ ਲਗਾਉਣ ਤੋਂ ਬਾਅਦ ਤੁਸੀਂ ਇੱਕ ਵਾਰੀ ਚੈੱਕ ਕਰ ਲੈਣਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਹੋਰ ਪਵੇਗੀ, ਇੱਥੇ ਕੱਪੜਾ ਇਕੱਠਾ ਹੁੰਦਾ ਆਹ ਵਾਲੀ ਜਗ੍ਹਾ ਤੇ, ਤੁਸੀਂ ਦੇਖ ਸਕਦੇ ਹੋ ਮੇਰੇ ਇੱਥੇ ਬਿਲਕੁਲ ਵੀ ਕੱਪੜੇ 'ਚ ਵਾਲ ਨਹੀਂ ਪੈਂਦਾ ਪਿਆ ਗਾ, ਬਿਲਕੁਲ ਵੀ ਇਕੱਠਾ ਨਹੀਂ ਹੁੰਦਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਇਹ ਵਾਲੀ ਕਾਟ ਆਪਾਂ ਨੂੰ ਹੋਰ ਪਾਉਣੀ ਪਏਗੀ, ਤੁਸੀਂ ਫਿਟਿੰਗ ਕਰਨ ਤੋਂ ਬਾਅਦ ਜਦੋਂ ਪੂਰਾ ਸੂਟ ਨੂੰ ਫਿਟਿੰਗ ਹੋ ਜਾਏਗੀ ਉਸ ਤੋਂ ਬਾਅਦ ਤੁਸੀਂ ਇਹ ਵਾਲੀ ਕਾਟ ਪਾ ਸਕਦੇ ਹੋ, ਠੀਕ ਹੈ। ਤੇ ਹੁਣ ਆਪਾਂ ਕਰਾਂਗੇ ਬਾਜੂ ਦੀ ਕਟਿੰਗ। ਇਹ ਆਪਾਂ ਸ਼ਰਟ ਦੀ ਕਟਿੰਗ ਕੀਤੀ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਆਪਣੀ ਸ਼ਰਟ ਹੈ। ਓਕੇ, ਹਮੇਸ਼ਾ ਤੁਸੀਂ ਜਿੰਨਾ ਜਿੰਨਾ ਮੈਂ ਕੱਪੜਾ ਦੱਸਿਆ ਓਨਾ ਓਨਾ ਹੀ ਵੱਧ ਲੈਣਾ ਹੈਗਾ ਪਲੀਜ਼। ਤੇ ਜਿਹੜਾ ਆਹ ਵਾਲਾ ਤੁਸੀਂ ਦੋ ਇੰਚ ਕੱਪੜਾ ਲੈ ਕੇ ਚੱਲਣਾ ਮਾਰਜਨ ਵਾਲਾ, ਕਿਉਂਕਿ ਤੁਹਾਨੂੰ ਜੇਕਰ ਤੁਸੀਂ ਸੀਨ ਲਗਾਉਣੇ ਹੋ ਤਾਂ ਤੁਹਾਡੇ ਕੋਲੇ ਦੋ ਇੰਚ ਦਾ ਮਾਰਜਨ ਹੋਣਾ ਚਾਹੀਦਾ ਵਿੱਚ ਕੱਪੜਾ।
ਕੱਪੜਾ ਲੈ ਲੈਣਾ, ਠੀਕ ਹੈ। ਤੁਸੀਂ ਦੇਖੋ ਇੱਕ, ਦੋ ਤੇ ਤਿੰਨ ਤੇ ਚਾਰ, ਇਹ ਸਾਂਝਾ ਇੱਧਰਲੀ ਸਾਈਡ ਤੋਂ ਸਾਂਝਾ ਕੱਪੜਾ ਆਪਾਂ ਜਿਹੜਾ ਫੋਲਡ ਕੀਤਾ ਸੀ ਸਾਂਝਾ ਕੱਪੜਾ, ਉਹ ਇਸ ਤਰੀਕੇ ਨਾਲ ਦੋ ਇਹ ਹੋ ਗਏ ਤੇ ਦੋ ਨੀਚੇ ਹੋ ਗਏ, ਚਾਰ ਲੈਣੇ ਆ, ਦੋ ਬਾਜੂ ਦਾ ਕੱਪੜਾ ਲੈ ਲੈਣਾ ਹੈਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਇਹਨੂੰ ਦੇਖੋ ਆਪਾਂ ਦਸ ਇੰਚ ਕੱਪੜਾ ਸਾਢੇ ਦਸ ਇੰਚ ਲਿਆ, ਸਾਢੇ ਦਸ ਇੰਚ ਕੱਪੜਾ ਲਾ ਲੈਣਾ ਤੁਸੀਂ, ਕਿੰਨਾ ਵੀ ਮੋਢਾ ਤਿਆਰ ਹੋਵੇ ਤੁਹਾਨੂੰ ਕੋਈ ਟੈਨਸ਼ਨ ਨਹੀਂ ਗੀ। ਇਹਨਾਂ ਦੀ ਬਾਜੂ ਜਿਹੜੀ ਹੈਗੀ ਉਹ ਸੋਲਾਂ ਇੰਚ ਤਿਆਰ ਹੈ, ਸੋਲਾਂ ਇੰਚ ਤਿਆਰ ਹੈ। ਆਪਾਂ ਤਿੰਨ ਇੰਚ ਐਕਸਟਰਾ ਲਵਾਂਗੇ, ਉੱਨੀ ਇੰਚ ਕੱਪੜਾ ਲਾਵਾਂਗੇ ਆਪਾਂ, ਠੀਕ ਹੈ, ਉੱਨੀ ਇੰਚ ਕੱਪੜਾ ਲਾਵਾਂਗੇ ਤੇ ਆਪਾਂ ਵੀਹ ਇੰਚ ਲਾ ਲਾਂਗੇ ਕਿਉਂਕਿ ਆਪਾਂ ਇਹਦੇ ਵਿੱਚ ਲੈਸ ਐਡ ਕਰਨੀ ਹੈ, ਇੱਕ ਇੰਚ ਆਪਾਂ ਐਕਸਟਰਾ ਲਾਵਾਂਗੇ ਕਿਉਂਕਿ ਆਪਾਂ ਨੂੰ ਲੈਸ ਵਾਸਤੇ ਵੀ ਚਾਹੀਦਾ ਹੈਗਾ, ਤਾਂ ਕਰਕੇ ਤੇ ਫਿਰ ਆਪਾਂ ਵੀਹ ਇੰਚ ਹੀ ਲਾ ਲਾਂਗੇ। ਜਦੋਂ ਆਪਾਂ ਪਿੰਟੈਕਸ ਵਗੈਰਾ ਪਾ ਕੇ ਲਾਉਣੇ ਹੈਗੇ ਤੇ ਉਦੋਂ ਆਪਾਂ ਉਸ ਤੋਂ ਜ਼ਿਆਦਾ ਲਾਉਣਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕਿੰਨੇ ਪਿੰਟੈਕਸ ਪਾਉਣੇ ਹੈਗੇ, ਫਿਰ ਆਪਾਂ ਉਸ ਤਰੀਕੇ ਨਾਲ ਲਾਉਣਾ ਹੁੰਦਾ, ਠੀਕ ਹੈ। ਤੇ ਹੁਣ ਆਪਾਂ ਇਹਨੂੰ ਵੀਹ ਇੰਚ ਨੂੰ ਲਾ ਲਿਆ ਹੈਗਾ। ਉਸ ਤੋਂ ਬਾਅਦ ਕੀ ਕਰਨਾ ਹੈਗਾ, ਇਹਦੀ ਇੱਧਰਲੀ ਸਾਈਡ ਤੋਂ ਆਪਾਂ ਲਵਾਂਗੇ ਢਾਈ ਇੰਚ ਤੇ ਨਿਸ਼ਾਨ, ਠੀਕ ਹੈ। ਇੱਥੋਂ ਤੁਸੀਂ ਢਾਈ ਇੰਚ ਤੇ ਨਿਸ਼ਾਨ ਲਗਾਉਣਾ ਹੈਗਾ, ਇੱਥੋਂ ਢਾਈ ਇੰਚ ਤੇ ਹੋ ਗਿਆ। ਜਿਹੜੀ ਫਰੰਟ ਹੈਗੀ ਉਹ ਇਹਨਾਂ ਦੀ ਸਾਢੇ ਛੇ ਇੰਚ ਤਿਆਰ ਹੈ, ਮੂਹਰੀ ਸਾਢੇ ਛੇ ਤੇ ਲਗਾਵਾਂਗੇ ਤੇ ਉਸ ਤੋਂ ਬਾਅਦ ਇੰਨਾ ਆਪਾਂ ਐਕਸਟਰਾ ਵੀ ਰੱਖਣਾ ਹੈਗਾ ਵਿੱਚ, ਜਿਹੜਾ ਆਪਾਂ ਵਿੱਚ ਕੱਪੜਾ ਰੱਖਣਾ ਹੈਗਾ ਦੋ ਇੰਚ, ਤੇ ਇਹ ਹੋ ਗਿਆ ਸਾਢੇ ਸੱਤ, ਨੌ ਇੰਚ ਕੱਪੜਾ ਲੈ ਲਾਂਗੇ ਆਪਾਂ, ਠੀਕ ਹੈ। ਸਾਢੇ ਅੱਠ ਨੌ ਇੰਚ ਤੁਸੀਂ ਲੈ ਲਿਓ, ਸਾਢੇ ਅੱਠ ਲਿਆ ਆਪਾਂ, ਦੋ ਇੰਚ ਐਕਸਟਰਾ ਲਿਆ। ਹੁਣ ਆ ਜਿਹੜਾ ਢਾਈ ਇੰਚ ਤੇ ਨਿਸ਼ਾਨ ਲਗਾਇਆ, ਇੱਕ ਆਪਾਂ ਲਗਾਵਾਂਗੇ ਦੋ ਇੰਚ ਤੇ, ਓਕੇ, ਦੋ ਇੰਚ ਤੇ, ਇੱਕ ਦੋ ਤੇ ਲਗਾਉਣਾ, ਇੱਕ ਢਾਈ ਤੇ ਲਗਾਉਣਾ। ਉਸ ਤੋਂ ਬਾਅਦ ਕੀ ਕਰਨਾ, ਇਹਨੂੰ ਸਿੱਧਾ ਇਹਦੇ ਨਾਲ ਮਿਲਾ ਦੇਣਾ ਇਸ ਤਰੀਕੇ ਨਾਲ, ਓਕੇ। ਇੱਥੇ ਸਾਢੇ ਅੱਠ ਵਾਲੇ ਨਿਸ਼ਾਨ ਨਾਲ ਮਿਲਾਵਾਂਗੇ ਆਪਾਂ। ਤੁਸੀਂ ਇਹ ਜਿਹੜੀ ਕਟਿੰਗ ਕਰਨੀ ਆ, ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਨਿਊ ਹੈ, ਤੁਸੀਂ ਇਹ ਚੀਜ਼ ਦੇਖਣਾ ਹੈ ਕਿ ਜਿਹੜੀ ਇਹ ਵਾਲੀ ਆਪਾਂ ਕਾਟ ਪਾਉਣੀ ਹੈ ਨਾ, ਤੁਸੀਂ ਆਹ ਵਾਲੇ ਸਾਈਡ ਤੇ ਪਾਉਣੀ ਹੈ, ਕਿਤੇ ਸਾਂਝੇ ਵਾਲੀ ਸਾਈਡ ਨਾ ਪਾ ਦਿਓ। ਇਹ ਆਪਣਾ ਸਾਂਝਾ ਕੱਪੜਾ ਇੱਧਰਲੀ ਸਾਈਡ ਤੇ ਆਪਾਂ ਪਾਉਣੀ ਹੈ। ਤੇ ਹੁਣ ਆਪਾਂ ਕਰਾਂਗੇ ਇਹਦੀ ਕਟਿੰਗ। ਵੈਸੇ ਅਸੀਂ ਨਿਸ਼ਾਨ ਸਿੱਧਾ ਹੀ ਲਗਾ ਲਈਦਾ, ਚਲੋ ਤੁਹਾਨੂੰ ਦੱਸਣ ਵਾਸਤੇ ਮੈਂ ਦੱਸਦੀ ਪਈ ਹਾਂ ਕਿ ਕਿ ਆਪਾਂ ਕਿੱਦਾਂ ਨਿਸ਼ਾਨ ਲਗਾਵਾਂਗੇ। ਆਪਾਂ ਇਹਨੂੰ ਇਸ ਤਰੀਕੇ ਨਾਲ ਦੋ ਇੰਚ ਤੱਕ ਲੈ ਜਾਂਗੇ, ਇਸ ਤਰੀਕੇ ਨਾਲ ਨਿਸ਼ਾਨ ਲਗਾਵਾਂਗੇ, ਓਕੇ। ਜਿਹੜਾ ਦੇਖੋ ਬਾਂਹ ਦਾ ਤੇ ਹੁਣ ਆਪਾਂ ਐਕਸਟਰਾ ਕੱਪੜਾ ਕੱਟ ਕੇ, ਲਓ ਜੀ, ਬਸ ਤੁਸੀਂ ਇਹ ਧਿਆਨ ਰੱਖਣਾ ਹੈ ਕਿ ਜਿਹੜਾ ਸਾਂਝਾ ਕੱਪੜਾ ਉਧਰੋਂ ਨਹੀਂ ਕਟਿੰਗ ਕਰਨੀਗੀ, ਢਾਈ ਦੇ ਨਿਸ਼ਾਨ ਤੋਂ ਨਹੀਂ ਚੱਕਣਾਗਾ, ਦੋ ਇੰਚ ਦੇ ਨਿਸ਼ਾਨ ਤੋਂ ਜਿਹੜਾ ਆਪਣਾ ਹੈਗਾ ਉਹ ਚੱਕਣਾ ਹੈਗਾ। ਚੱਕ ਕੇ ਤੇ ਫਿਰ ਤੁਸੀਂ ਇਸ ਤਰੀਕੇ ਨਾਲ ਉੱਪਰੋਂ ਆਪਾਂ ਐਦਾਂ ਘੁਮਾ ਦੇਣਾ, ਓਕੇ, ਐਂਡ ਤੱਕ। ਲਓ ਜੀ, ਬਾਜੂ ਠੀਕ ਆ ਆਪਣੀ, ਦੱਸੋ। ਓਕੇ, ਤੇ ਜਿਹੜੀ ਮੂਹਰਲੀ ਬਾਂਹ ਦੀ ਕਾਟ ਆ ਉਹ ਆਪਾਂ ਬਾਅਦ ਚੋਂ ਪਾ ਲਾਂਗੇ, ਕਿਉਂਕਿ ਜਦੋਂ ਆਪਾਂ ਇਹਦੀ ਸੀਨ ਲਗਾਵਾਂਗੇ ਉਦੋਂ ਪਾ ਸਕਦੇ ਆ ਤੁਸੀਂ, ਕਿਉਂਕਿ ਐਦਾਂ ਤੁਹਾਨੂੰ ਮੁਸ਼ਕਿਲ ਆਵੇਗੀ ਕਿ ਇਕੱਠੀਆਂ ਬਾਹਾਂ ਜੁੜੀਆਂ ਹੁੰਦੀਆਂ ਹੈਗੀਆਂ। ਕਈ ਵਾਰੀ ਕੀ ਹੁੰਦਾ ਹੈਗਾ, ਜਿਹੜੀ ਕਾਟ ਹੁੰਦੀ ਉਹ ਦੋਨੋਂ ਸਾਈਡ ਤੇ ਪੈ, ਇੱਕ ਹੀ ਸਾਈਡ ਤੇ ਪੈ ਜਾਂਦੀ ਹੁੰਦੀ ਹੈ ਇੱਕ ਬਾਜੂ ਤੇ। ਇਸ ਕਰਕੇ ਆਪਾਂ ਵੈਸੇ ਤਾਂ ਅਸੀਂ ਇਹ ਇੱਦਾਂ ਰੱਖੀਆਂ ਹੋਈਆਂ ਬਾਜੂ, ਤੁਸੀਂ ਦੇਖ ਸਕਦੇ ਹੋ, ਇੱਕ ਇਹ ਵਾਲੀ ਹੈਗੀ ਤੇ ਇੱਕ ਇਹ ਵਾਲੀ ਹੈ। ਇਹ ਬੈਕ ਹੋ ਗਈਆਂ ਦੋਵੇਂ, ਦੇਖ ਸਕਦੇ ਹੋ, ਇਹ ਬੈਕ ਵਾਲੀ ਹੋ ਗਈ ਤੇ ਇਹ ਵਾਲੀ ਫਰੰਟ ਹੋ ਗਈ ਹੈ। ਇੱਕ ਆਹ ਬਾਜੂ ਦਾ ਫਰੰਟ ਹੋ ਗਿਆ ਤੇ ਇੱਕ ਆਹ ਹੋ ਗਿਆ। ਜੇਕਰ ਤੁਸੀਂ ਪਾਉਣੀ ਹੈ ਤਾਂ ਪਾ ਸਕਦੇ ਹੋਗੇ। ਇਹ ਵੀ ਆਪਾਂ ਮੈਂ ਤੁਹਾਨੂੰ ਦੱਸ ਦਿੰਨੀ ਆ, ਇੱਕ ਇੰਚ ਤੇ ਪਾਵਾਂਗੇ, ਕਿਉਂਕਿ ਇਹਦੀ ਕਾਟ ਆਪਾਂ ਡੂੰਘੀ ਪਾਈ ਦੀ ਹੈ। ਫਿਰ ਜਿਹੜਾ ਵਲ ਪੈਂਦਾ, ਕਈਆਂ ਨੂੰ ਪ੍ਰੋਬਲਮ ਆਉਂਦੀ ਆ, ਉਹ ਵਲ ਦੀ ਟੈਨਸ਼ਨ ਖਤਮ ਹੋ ਜਾਂਦੀ ਹੈ ਸਾਰਿਆਂ ਦੀ। ਜਦੋਂ ਆਪਾਂ ਇੱਕ ਇੰਚ ਤੇ ਇਹਨੂੰ ਤੁਸੀਂ ਇਕੱਲੇ ਦੋ ਪੱਲੇ ਚੱਕਣੇ ਆ, ਓਕੇ, ਦੋ ਪੱਲੇ ਚੱਕ ਕੇ ਇਸ ਤਰੀਕੇ ਨਾਲ ਕਾਟ ਪਾਉਣੀ ਹੈ। ਦੋ ਪੱਲੇ ਹੀ ਚੱਕਣੇ ਹੈਗੇ, ਚਾਰਾਂ ਤੇ ਕਾਟ ਨਾ ਪਾ ਦਿਓ ਪਲੀਜ਼। ਦੋ ਪੱਲੇ ਚੱਕ ਕੇ ਐਦਾਂ ਕਰਕੇ ਐਂ ਕਾਟ ਪਾ ਦੇਣੀ ਹੈ, ਠੀਕ ਹੈ। ਇੱਕ ਇੰਚ ਦੀ ਆਪਾਂ ਕਾਟ ਪਾਈ ਹੈ ਤੇ ਇੱਥੋਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਗਾ ਲਾਂਗੇ। ਤੇ ਜਿਹੜਾ ਆਪਾਂ ਪੂਰੀ ਅੱਧਾ ਇੰਚ ਉੱਪਰੋਂ ਛੱਡ ਕੇ ਤੇ ਸੋਲਾਂ ਇੰਚ ਆਪਾਂ ਨੂੰ ਬਾਜੂ ਰੈਡੀ ਚਾਹੀਦੀ ਹੈ ਤੇ ਸੋਲਾਂ ਤੇ ਲਾਵਾਂਗੇ। ਇਧਰੋਂ ਵੀ ਕਿੰਨਾ ਬਚ ਗਿਆ ਦੇਖੋ, ਸਾਢੇ ਤਿੰਨ ਇੰਚ ਬਚਿਆ ਆਪਣੇ ਕੋਲੇ ਤੇ ਇਧਰੋਂ ਵੀ ਸਾਢੇ ਤਿੰਨ ਇੰਚ ਬਚਿਆ। ਹੁਣ ਆਪਾਂ ਇੱਥੋਂ ਕੱਟ ਲਾ ਲਾਂਗੇ। ਤੇ ਇਹ ਆਪਣੀ ਬਾਜੂ ਹੈਗੀ। ਜੇਕਰ ਕਿਸੇ ਨੂੰ ਵੀ ਕੋਈ ਵੀ ਕਨਫਿਊਜ਼ਿੰਗ ਲੱਗੇ ਤਾਂ ਪਲੀਜ਼ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋਗੇ। ਤੇ ਇਹ ਆਪਾਂ ਅੱਜ ਤੁਹਾਨੂੰ ਦੱਸੀ ਹੈ ਸ਼ਰਟ ਦੀ ਕਟਿੰਗ ਕਰਨੀ। ਤੇ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅੱਜ ਦੀ ਵੀਡੀਓ ਤੁਹਾਨੂੰ ਸਾਡੀ ਕਿੱਦਾਂ ਲੱਗੀ। ਤੇ ਬਾਕੀ ਆਪਾਂ ਨਿਊ ਨਿਊ ਵੀਡੀਓਜ਼ ਤੁਹਾਡੇ ਲਈ ਕਟਿੰਗ ਦੀਆਂ ਲੈ ਕੇ ਆਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੰਸਟਾ ਦੇ ਪੇਜ ਨੂੰ ਪਲੀਜ਼ ਫੋਲੋ ਕਰ ਲਿਓ। ਫਰੀਦ ਪੰਜਾਬੀ ਬੁਟੀਕ ਦੇ ਨਾਮ ਤੇ ਆਪਣਾ ਪੇਜ ਹੈਗਾ ਤੇ YouTube ਦਾ ਤੁਹਾਨੂੰ ਪਤਾ ਹੀ ਹੈ ਚੈਨਲ ਜਿਹੜਾ ਹੈਗਾ ਫਰੀਦ ਪੰਜਾਬੀ ਬੁਟੀਕ ਦੇ ਨਾਮ ਤੇ, ਤੇ ਉਹਨੂੰ ਜਾ ਕੇ ਸਬਸਕ੍ਰਾਈਬ ਕਰ ਲਿਓ। ਤੇ ਓਕੇ ਜੀ, ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ।